ਅੱਛਾ, ਤੁਸੀਂ ਐਂ ਦੱਸਿਓ ਮੈਨੂੰ ਗੱਲ, ਆਮ ਤੌਰ ਤੇ ਤੁਹਾਡੇ ਵਾਲੀ ਗੱਲ ਆ ਵੀ ਪਾਠੀ ਨੂੰ ਤਾਂ ਉਹ ਜਿਹੜੇ ਕਮੇਟੀ ਵਾਲੇ ਆ ਉਹ ਰੰਨ ਬਣਾ ਕੇ ਰੱਖਣ ਵਾਲੀ ਗੱਲ ਹੀ ਆ, ਹਨਾ? ਜਦੋਂ ਪਾਠੀ ਸਿੰਘ ਕਿਸੇ ਦੇ ਘਰੇ ਪਾਠ ਕਰਨ ਜਾਂਦੇ ਆ, ਮਤਲਬ ਸਹਿਜ ਪਾਠ ਕਰਨ ਜਾਂਦੇ ਆ, ਹਨਾ? ਕਈ ਪਾਠੀ ਐਂ ਵੀ ਕਹਿ ਦਿੰਦੇ ਵੀ ਯਾਰ ਤੁਹਾਡੇ ਜਦੋਂ ਮੈਂ ਪਾਠ ਸ਼ੁਰੂ ਕਰਿਆ, ਤੁਹਾਡੇ ਘਰੇ ਤਾਂ ਪ੍ਰੇਤ ਸੀਗਾ, ਉਹ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ, ਉਹ ਖੂੰਜੇ ਖੜ੍ਹਾ ਸੀਗਾ, ਮੈਨੂੰ ਕਹਿੰਦਾ ਤੂੰ ਕਾਹਤੋਂ ਪਾਠ ਕਰਨ ਆਇਆ। ਇਹ ਗੱਲਾਂ ਹੁੰਦੀਆਂ ਕਿ ਜਾਂ ਇਹ ਆਪਦੇ ਕੋਲੇ ਬਣਾਉਂਦੇ ਆ ਬੰਦੇ?
ਇਹ ਸਿਰਫ ਘਰ ਵਾਲਿਆਂ ਨੂੰ ਡਰਾਵਾ ਦੇਣ ਦੀ ਖਾਤਰ।
ਅੱਛਾ।
ਜਾਂ ਪੈਸਾ ਵੱਧ ਲੈਣ ਦੀ ਖਾਤਰ।
ਅੱਛਾ।
ਮੈਂ ਤੁਹਾਡੇ ਘਰ ਦਾ ਇਲਾਜ ਕਰ ਦੂੰਗਾ।
ਹਾਂ।
ਠੀਕ ਹੈ ਨਾ?
ਹਾਂ।
ਇੰਨੇ ਪੈਸੇ ਲੱਗਣਗੇ।
ਹਾਂ।
ਉਹ ਮਾਈਆਂ ਵਿਚਾਰੀਆਂ ਅਨਪੜ੍ਹ ਉਹ ਡਰਦੀਆਂ ਨੇ, ਬਾਬਾ ਕਰ ਦੇ ਸਾਡੇ ਘਰ ਦਾ ਇਲਾਜ।
ਉਹ ਡਰਦੀਆਂ ਦੇ ਜਾਂਦੀਆਂ। ਬਾਬਾ ਸਾਡੇ ਘਰੋਂ ਪ੍ਰੇਤ ਕੱਢ ਦੇ।
ਹਾਂ, ਉਹ ਪਤਾ ਕੀ ਕਹਿੰਦਾ? ਮੈਂ ਬਾਬਾ ਤੁਹਾਡਾ ਘਰ ਕੀਲੂੰਗਾ। ਠੀਕ ਹੈ ਨਾ?
ਹਾਂ।
ਉਹ ਘਰ ਕੀਲਣ ਦੇ ਵਿੱਚ ਹੀ ਉਹਨਾਂ ਤੋਂ 2, 4, 5 ਹਜ਼ਾਰ ਰੁਪਈਆ ਲੈ ਜਾਂਦਾ।
ਹਾਂ, ਰੁਪਈਏ ਬਣਾ ਕਿੱਲਾਂ ਲੈ ਕੇ ਗੱਡ ਦਿੰਦੇ ਆ ਖੂੰਜਾਂ ਕਾਂਜਾਂ, ਜਾਂ ਮੈਂ ਦੇਖਿਆ।
ਹਾਂ, ਮੇਖਾਂ ਕੱਢ ਦਿੰਦੇ ਆ ਹਾਂ, ਕਿੱਲ ਕੱਢ ਦਿੰਦੇ ਆ, ਤਾਂ ਕੱਢ ਤੇ।
ਹਾਂ, ਕਿੱਲਾਂ ਉਹੀ ਮੇਖਾਂ ਹੋ ਗਈਆਂ। ਹਾਂ। ਹਾਂ।
ਅੱਛਾ, ਇੱਕ ਪਾਣੀ ਦੀ ਬਾਲਟੀ ਲੈ ਕੇ ਕੱਚਾ ਦੁੱਧ ਪਾ ਕੇ ਕਿਰਪਾਨ ਫੇਰ ਕੇ, ਪਤਾ ਨਹੀਂ ਕੀ ਜਪਜੀ ਸਾਹਿਬ ਪੜ੍ਹਦੇ ਆ।
ਛਿੱਟਾ ਦੇ ਦੇਣਾ। ਹਾਂ। ਮਤਲਬ ਇਹ ਪਖੰਡਵਾਦ ਹੀ ਹੋ ਗਿਆ ਫਿਰ ਇਹ।
ਇਹ ਪਖੰਡਵਾਦ ਆ।
ਮਤਲਬ ਇਹ ਇੱਕ ਗੁਰੂ ਸਾਹਿਬ ਦਾ ਵਜ਼ੀਰ ਜਦੋਂ ਇਹੋ ਜਿਹੀਆਂ ਗੱਲਾਂ ਕਰਦਾ, ਉਹ ਤਾਂ ਨੁਕਸਾਨ ਵਾਲੀ ਗੱਲ ਹੀ ਆ ਸਿੱਖ ਧਰਮ ਨੂੰ। ਗਾਂਹ ਜਿਹੜਾ ਦੇਖੂਗਾ ਉਹਨੂੰ, ਉਹਦੇ ਬੱਚਿਆਂ ਤੇ ਕੀ ਅਸਰ ਪਊਗਾ, ਹਨਾ?
ਦੇਖੋ, ਜਿਹੜੇ ਬੱਚੇ ਆ, ਉਹਦਾ ਅਸਰ ਬੱਚਿਆਂ ਤੇ ਪਊਗਾ।
ਬਿਲਕੁਲ, ਜਿਹਦੇ ਘਰੇ ਤੁਸੀਂ ਇਹ ਕੰਮ ਕੀਤਾ, ਬਿਲਕੁਲ। ਉਹਦੇ ਨਾਲ ਇਹ ਉਹ ਗੁਰੂ ਸਾਹਿਬ ਨਾਲ ਤਾਂ ਉਹ ਪ੍ਰੇਤ ਚੰਗਾ ਸੀ, ਤਕੜਾ ਸੀਗਾ, ਜਿਹਦਾ ਇਲਾਜ ਕਰਨਾ ਪੈ ਗਿਆ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਦਿਲ 'ਚ ਵਹਿਮ ਪੈ ਜਾਂਦਾ ਬੱਚਿਆਂ 'ਚ, ਹਾਂ, ਵੀ ਸਾਡੇ ਘਰ ਤਾਂ ਜਿਹੜਾ ਪ੍ਰੇਤ ਆ, ਉਹ ਫਲਾਣੇ ਬਾਬੇ ਨੇ ਸਾਡਾ ਘਰ ਕੀਲਿਆ
ਪ੍ਰੇਤ ਹੋ ਸਕਦਾ। ਘਰ ਕੀਲਿਆ ਸੀ, ਤਾਂ ਠੀਕ ਹੋਇਆ, ਨਹੀਂ ਤਾਂ ਲੋਟ ਨਹੀਂ ਹਾਂ।
ਤਾਂ ਠੀਕ ਹੋਇਆ। ਇਹ ਗ੍ਰੰਥੀਆਂ ਵਾਸਤੇ ਬਹੁਤ ਵੱਡੀ ਠੀਕ ਹੈ ਨਾ?
ਮਾੜੀ ਗੱਲ ਆ, ਹਨਾ? ਹਾਂ, ਇਹ ਤਾਂ ਪ੍ਰੇਤ ਫਿਰ ਘਰਦਿਆਂ ਨੂੰ ਹੁੰਦੀ ਨਾ, ਨਹੀਂ ਉਹ ਹੁੰਦੀ ਨਾ ਇਕੱਲੇ ਗ੍ਰੰਥੀ ਨੂੰ। ਉਹ ਹੁੰਦਾ ਹੀ ਨਹੀਂ ਕਰਕੇ ਜਾਣੀ ਤਾਂ ਹੀ ਹੁੰਦੀ ਨਾ ਹੁਣ।
ਮਤਲਬ ਇਹ ਆ ਵੀਰੇ, ਹੁੰਦਾ ਹੀ ਨਹੀਂ ਪ੍ਰੇਤ।
ਠੀਕ ਹੈ ਨਾ? ਉਹ ਮੈਂ ਕਹਿੰਦਾ ਜੀ ਉਹ ਖੜ੍ਹਾ, ਤੁਹਾਨੂੰ ਦਿਸਦਾ ਨਹੀਂ, ਉਹ ਖੜ੍ਹਾ ਸਾਹਮਣੇ।
ਬਿਲਕੁਲ, ਬਿਲਕੁਲ।
ਚਿੱਟੇ ਲੀੜੇ ਪਾਏ ਆ, ਐਡਾ ਕੱਦ ਆ, ਹੱਥ 'ਚ ਬਰਛਾ ਇਹਦੇ ਆ, ਉਹ ਹਨਾ। ਇਹ ਤੁਹਾਤੋਂ ਆਹ ਮੰਗਦਾ, ਇਹ ਤੁਹਾਤੋਂ ਆਹ ਮੰਗਦਾ, ਹੈਂ?
ਮੇਰੀ ਗੱਲ ਸੁਣ ਵੀ ਨਾ ਤਾਂ ਪ੍ਰੇਤ
ਹਾਂ।
ਕਿਸੇ ਨੂੰ ਦਿਸੇ।
ਹਾਂ।
ਅੱਛਾ, ਦੂਜੀ ਗੱਲ, ਨਾ ਚੜੇਲ।
ਹਾਂ।
ਜਾਂ ਉਸ ਘਰ ਦਾ ਕੋਈ ਮੈਂਬਰ ਮਰਿਆ।
ਹਾਂ।